ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੰਦੀਪ ਦਿਓੜਾ ਦੁਆਰਾ ਲਿਖੀ ਗਈ ਕਹਾਣੀ ਪੁੱਛਾਂ ਵਾਲਾ ਬਾਬਾ ਦਾ ਭਾਗ ਪਹਿਲਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਰਮ ਸਿੰਘ ਨੇ ਕਾਫੀ ਕੰਮ ਕਾਰ ਕੀਤੇ, ਪਰ ਕਿਸਮਤ ਨੇ ਸਾਥ ਨਾ ਦਿੱਤਾ। ਕੰਮ ਸ਼ੁਰੂ ਕਰਦਾ, ਬਾਅਦ ਵਿੱਚ ਸੀ ਪਹਿਲਾਂ ਹੀ ਠੱਪ ਹੋ ਜਾਂਦਾ। ਬੜਾ ਪਰੇਸ਼ਾਨ ਸੀ ਕਿ ਕਰੇ ਤਾਂ ਕੀ ਕਰੇ। ਜਿਹੜੀ ਪੂੰਜੀ ਸੀ ਉਹ ਖਤਮ ਹੋ ਚੁੱਕੀ ਸੀ ਤੇ ਕਰਜ਼ਾ ਵੀ ਸਿਰ ਬਹੁਤ ਚੜ੍ਹ ਗਿਆ ਸੀ। ਇੱਕ ਦਿਨ ਕਿਸੇ ਨੇ ਮਜ਼ਾਕ ਵਿੱਚ ਹੀ ਕਹਿਤਾ, ਕਰਮ ਸਿੰਘ, ਜੇ ਕੋਈ ਕੰਮ ਨਹੀਂ ਚੱਲਦਾ ਤਾਂ ਬਾਬਾ ਬਣ ਜਾ, ਨਾਲੇ ਪੈਸਾ ਕੋਈ ਨਹੀਂ ਲੱਗਣਾ। ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ, ਲੋਕਾਂ ਨੇ ਹੀ ਤੇਰਾ ਘਰ ਭਰ ਦੇਣਾ ਆ। ਚਾਚਾ, ਮੈਂ ਤਾਂ ਪਹਿਲਾਂ ਹੀ ਦੁਖੀ ਹਾਂ, ਕਾਹਤੋਂ ਐਵੇਂ ਛੇੜੀ ਜਾਂਦਾ ਆ? ਨਾਲੇ ਮਜ਼ਾਕ ਕਰਨ ਨੂੰ ਮੈਂ ਗਰੀਬ ਹੀ ਮਿਲਿਆ ਆ। ਚੱਲ ਤੇਰੀ ਮਰਜ਼ੀ, ਮੈਂ ਕੀ ਕਹਿਣਾ ਆ। ਉਹ ਤਾਂ ਆਖ ਕੇ ਚਲਾ ਗਿਆ, ਪਰ ਉਸਦੀ ਆਖੀ ਗੱਲ ਕਰਮ ਸਿੰਘ ਦੇ ਦਿਮਾਗ ਦੇ ਕਿਸੇ ਨਾ ਕਿਸੇ ਕੋਨੇ ਵਿੱਚ ਫਸ ਗਈ ਸੀ। ਉਹ ਸੋਚਣ ਲੱਗਾ, ਜੇ ਇੰਜ ਹੋ ਵੀ ਜਾਵੇ ਤਾਂ ਵਧੀਆ ਹੈ, ਨਾਲੇ ਸਰਕਾਰੀ ਦਰਬਾਰੀ ਇੱਜ਼ਤ। ਕਰਮ ਸਿੰਘ 2-3 ਦਿਨਾਂ ਤੋਂ ਹੁਣ ਇਸੇ ਹੀ ਬਾਰੇ ਸੋਚਦਾ ਰਿਹਾ। ਜੇ ਸ਼ੁਰੂ ਕਰਾਂ ਵੀ ਤਾਂ ਕਿਵੇਂ ਕਰਾਂ, ਕਿੱਥੇ ਕਰਾਂ, ਅਜਿਹੇ ਪ੍ਰਸ਼ਨ ਵੀ ਘੁੰਮ ਰਹੇ ਸਨ ਉਸਦੇ ਦਿਮਾਗ ਵਿੱਚ। ਇੱਕ ਦਿਨ ਉਹ ਨਾਲ ਦੇ ਪਿੰਡ ਕਿਸੇ ਨੂੰ ਮਿਲਣ ਜਾ ਰਿਹਾ ਕਿ ਉਸਦੀ ਨਜ਼ਰ ਆਪਣੇ ਹੀ ਪਿੰਡ ਦੇ ਬਾਹਰ ਪਈ ਖਾਲੀ ਜ਼ਮੀਨ ਦੇ ਛੋਟੇ ਜਿਹੇ ਟੁਕੜੇ ਉੱਤੇ ਪਈ। ਇਸ ਟੁਕੜੇ ਵਿੱਚੋਂ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਮੁਸਲਮਾਨ ਘੁਮਿਆਰ ਲੂਣ ਕੱਢ ਕੇ ਵੇਚਣ ਦਾ ਕੰਮ ਕਰਦੇ ਹੁੰਦੇ ਸਨ। ਕਲਰ ਜ਼ਮੀਨ ਹੋਣ ਕਾਰਨ ਇੱਥੇ ਉਪਜ ਨਹੀਂ ਹੁੰਦੀ ਸੀ, ਇਸ ਲਈ ਸਰਪੰਚਾਂ ਨੇ ਇਹ ਟੁਕੜਾ ਖਾਲੀ ਹੀ ਛੱਡ ਦਿੱਤਾ ਸੀ। ਕਰਮ ਸਾਈਕਲ ਰੋਕ ਉੱਥੇ ਹੀ ਖੜ੍ਹ ਗਿਆ ਤੇ ਕੁਝ ਦੇਰ ਰੁਕਣ ਤੋਂ ਬਾਅਦ ਆਪਣੇ ਹੀ ਪਿੰਡ ਵਾਪਸ ਆ ਗਿਆ। ਅਗਲੇ ਦਿਨ ਸਵੇਰੇ ਸਵੇਰੇ ਹੀ ਕਰਮ ਉਸ ਜ਼ਮੀਨ ਦੇ ਟੁਕੜੇ ਉੱਤੇ ਪਹੁੰਚ ਗਿਆ ਤੇ ਝਾੜੂ ਲਾਉਣ ਲੱਗ ਪਿਆ। ਸਵੇਰੇ ਖੇਤਾਂ ਵੱਲ ਜਾਂਦੇ ਲੋਕਾਂ ਨੇ ਕਰਮ ਨੂੰ ਇਹ ਸਭ ਕਰਦੇ ਦੇਖਿਆ। "ਕੀ ਕਰੀ ਜਾਨਾ ਕਰਮਿਆ?" ਪਰ ਕਰਮ ਨੇ ਜਾਣਬੁੱਝ ਕੇ ਕੋਈ ਵੀ ਜਵਾਬ ਨਾ ਦਿੱਤਾ, ਬਸ ਆਪਣੇ ਕੰਮ ਵਿੱਚ ਲੱਗਿਆ ਰਿਹਾ। ਕੋਲ ਜਾਂਦੀ ਭਾਣੋ ਬੀਬੀ ਨੇ ਪੁੱਛਿਆ, "ਕਰਮਿਆ, ਵੇ ਕਰਮਿਆ, ਸਵੇਰੇ ਸਵੇਰੇ ਕੀ ਕਰਨ ਲੱਗਿਆ ਪਿਆ?" "ਚਾਚੀ, ਮਰਦਾ ਕੀ ਨਾ ਕਰਦਾ।" "ਵੇ ਕੀ ਬੁਝਾਰਤਾਂ ਪਾਈ ਜਾਨਾ? ਮੈਂ ਤੈਨੂੰ ਕੀ ਪੁੱਛਦੀ ਆਂ ਤੇ ਤੂੰ ਕੋਈ ਹੋਰ ਹੀ ਜਵਾਬ ਦੇਣ ਪਿਆ।" "ਚਾਚੀ, ਤੇਰੀ ਹੀ ਗੱਲ ਦਾ ਜਵਾਬ ਦਿੱਤਾ ਆ। ਰਾਤ ਮੇਰੇ ਸੁਪਨੇ ਵਿੱਚ ਬਾਬਾ ਆਇਆ ਸੀ, ਕਹਿੰਦਾ ਇੱਥੇ ਸਾਫ਼ ਸਫਾਈ ਕਰ ਤੇ ਮੇਰੀ ਥਾਂ ਚਲਾ ਤੇ ਲੋਕਾਂ ਦਾ ਭਲਾ ਕਰ।" "ਹਾਏ ਮੈਂ ਮਰ ਜਾਵਾਂ, ਵੇ ਕਿਹੜਾ ਬਾਬਾ, ਨਾਲੇ ਕਿਸ ਦਾ ਭਲਾ?" "ਆਹੀ ਬਾਬਾ, ਜਿਸ ਨੂੰ ਵੰਡ ਤੋਂ ਪਹਿਲਾਂ ਮੁਸਲਮਾਨ ਘੁਮਿਆਰ ਮੰਨਦੇ ਹੁੰਦੇ ਸੀ।" "ਨਾ ਭਲਾ ਮੈਂ ਤੇਰੇ ਤੇ ਯਕੀਨ ਕਿਵੇਂ ਕਰ ਲਵਾਂ ਕਿ ਤੂੰ ਸੱਚ ਬੋਲਦਾ ਆ?" "ਆ ਦੇਖ, ਰਾਤ ਨੂੰ ਮੇਰੀ ਛਾਤੀ ਉੱਤੇ ਬਹਿ ਗਿਆ ਸੀ, ਮੇਰੀ ਤਾਂ ਸੰਘ ਹੀ ਘੁੱਟਦਾ ਸੀ। ਮੈਂ ਤਾਂ ਬਹੁਤ ਮਿੰਨਤਾਂ ਕਰਕੇ ਆਪਣੀ ਜਾਨ ਬਚਾਈ ਆ।
ਕਰਮ ਨੇ ਆਪਣੇ ਗਲੇ ਤੋਂ ਪਰਨਾ ਲਾਹ ਕੇ ਗਲੇ ਉੱਤੇ ਪਏ ਨੀਲ ਦਿਖਾਏ। ਵਾਹਿਗੁਰੂ, ਵਾਹਿਗੁਰੂ, ਕਰਮਿਆ, ਆਹ ਤਾਂ ਬੜੇ ਵੱਡੇ ਨਿਸ਼ਾਨ ਆ, ਜਿਵੇਂ ਕਿਸੇ ਭੂਤ ਚੁੜੇਲ ਦੇ ਹੱਥ ਹੋਣ। ਨਾ ਹੋਰ ਕੀ ਮੈਂ ਝੂਠ ਬੋਲਦਾ ਆਂ? ਮਿੰਨਤਾਂ ਕਰਕੇ ਹੀ ਜਾਨ ਛੁਡਾਈ ਆ ਤੇ ਵਾਅਦਾ ਕੀਤਾ ਆ ਕਿ ਚਾਹੇ ਲੋਕ ਕੁਝ ਵੀ ਕਹਿਣ, ਮੈਂ ਇੱਥੇ ਚੌਂਕੀ ਭਰਾਂਗਾ ਤੇ ਲੋਕਾਂ ਦੇ ਦੁੱਖਾਂ ਦਾ ਨਿਵਾਰਨ ਕਰਾਂਗਾ। ਅੱਛਾ ਅੱਛਾ, ਜੇ ਆਹ ਗੱਲ ਆ ਤਾਂ ਠੀਕ ਆ। ਕਰਮ ਸਿੰਘ ਜਾਣਦਾ ਸੀ ਕਿ ਜੇਕਰ ਭਾਣੋ ਨੂੰ ਪਤਾ ਲੱਗ ਗਿਆ ਤਾਂ ਸਾਰੇ ਪਿੰਡ ਨੂੰ ਪਤਾ ਲੱਗ ਜਾਣਾ ਆ। ਕਰਮ ਨੇ ਜਾਣਬੁੱਝ ਕੇ ਹੀ ਭਾਣੋ ਨੂੰ ਸਾਰੀ ਗੱਲ ਵਿਸਥਾਰ ਵਿੱਚ ਦੱਸੀ ਤੀ। ਹੋਇਆ ਵੀ ਇੰਜ, ਭਾਣੋ ਨੇ ਤਾਂ ਸ਼ਾਮ ਤੱਕ ਸਾਰੇ ਪਿੰਡ ਵਿੱਚ ਕਰਤਾ ਪ੍ਰਚਾਰ। ਕੋਈ ਕੁਝ ਬੋਲੇ ਤੇ ਕੋਈ ਕੁਝ। ਕੰਮ ਕੋਈ ਚੱਲਦਾ ਨਹੀਂ ਕਰਮੇ ਕੋਲੋਂ ਤੇ ਬਣਨ ਲੱਗਿਆ ਵੱਡਾ ਬਾਬਾ। ਚੱਲ ਆਪਾਂ ਕੀ ਲੈਣਾ ਆ, ਆ ਹੀ ਜਾਣਾ ਸਾਰਾ ਕੁਝ ਸਾਹਮਣੇ। ਰੋਂਗੇ ਅਮਲੀ ਨੇ ਦੂਜੀ ਅਮਲੀ ਨੂੰ ਸਮਝਾਇਆ। ਉਂਝ ਇੱਕ ਗੱਲ ਤਾਂ ਸੀ, ਸਾਰੇ ਹੀ ਪਿੰਡ ਵਿੱਚ ਚਰਚਾ ਕਰਮੇ ਦੀ ਹੀ ਹੋ ਰਹੀ ਸੀ। ਹੁਣ ਸਾਰੇ ਹੀ ਪਿੰਡ ਵਾਲਿਆਂ ਨੂੰ ਵੀਰਵਾਰ ਦੇ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਵੇਖਦੇ ਹਾਂ ਕਰਮਾ ਕੀ ਸੱਪ ਕੱਢੇਗਾ। ਅਖੀਰੀ ਵੀਰਵਾਰ ਦਾ ਦਿਨ ਵੀ ਆ ਗਿਆ। ਕਰਮਾ ਸਵੇਰੇ ਸਵੇਰੇ ਹੀ ਜਾ ਕੇ ਸਾਫ਼ ਸਫਾਈ ਕਰ ਧੂਪ ਬੱਤੀ ਲਾ ਕੇ ਬਹਿ ਗਿਆ। ਵੇਖਦੇ ਹੀ ਵੇਖਦੇ ਲੋਕਾਂ ਦਾ ਮੇਲਾ ਜਿਹਾ ਲੱਗ ਗਿਆ। ਭਾਵੇਂ ਹੈ ਸਾਰੇ ਹੀ ਤਮਾਸ਼ਬੀਨ ਹੀ ਸਨ, ਚੇਲਾ ਕੋਈ ਨਹੀਂ ਸੀ। ਕਰਮਾ ਰਿਹਾ ਪਰ ਪੱਕਾ ਸ਼ਾਮ ਤੱਕ ਆਪਣੇ ਸਥਾਨ ਤੋਂ ਰੱਤੀ ਭਰ ਵੀ ਨਹੀਂ ਹਿੱਲਿਆ। ਸ਼ਾਮ ਵੇਲੇ ਘਰੇ ਜਾਂਦੇ ਨੂੰ ਰਾਹ ਵਿੱਚ ਭਾਣੋ ਬੀਬੀ ਮਿਲ ਗਈ। ਨਾ ਵੇ ਕਰਮਿਆ, ਕੋਈ ਨਾ ਆਇਆ ਤੇਰਾ ਚੇਲਾ ਦਰਸ਼ਨਾਂ ਨੂੰ, ਐਵੇਂ ਹੀ ਲੱਤਾਂ ਥਕਾ ਕੇ ਵਾਪਸ ਗਿਆ। ਚਾਚੀ, ਚੇਲਿਆਂ ਨੂੰ ਸੱਦਾ ਨਹੀਂ ਦਿੰਦੇ, ਜਦੋਂ ਭੀੜ ਪੈਂਦੀ ਆ ਨਾ, ਆਪੇ ਹੀ ਭੱਜੇ ਆਉਂਦੇ ਨੇ। ਵੇ ਜੇ ਕੁਝ ਕਰਨਾ ਹੀ ਸੀ ਤਾਂ ਨਵੀਂ ਦੁਕਾਨ ਦੇ ਮਹੂਰਤ ਵਾਂਗੂੰ ਮੁਫ਼ਤ ਦੇ ਚਾਰ ਬੰਦੇ ਹੀ ਸੱਦ ਲੈਂਦਾ। ਆਖ ਭਾਣੋ ਆਪਣੇ ਘਰ ਵੱਲ ਗਲੀ ਮੁੜ ਗਈ। ਪਰ ਭਾਣੋ ਦੀ ਆਖੀ ਗੱਲ ਚੱਜ ਗਈ ਸੀ ਕਰਮੇ ਨੂੰ। ਉਹ ਸੋਚਣ ਲੱਗਾ ਕਿ ਜਿਹੜੇ ਬੰਦੇ ਸੱਦੇ ਜਾਣ ਜੋ ਚੇਲੇ ਬਣ ਸਕਦੇ ਹਨ। ਉਹ ਸਾਰੀ ਰਾਤ ਸੋਚੀ ਗਿਆ ਤੇ ਅਖੀਰ ਰੋਂਗਾ ਅਮਲੀ ਤੇ ਉਸਦੇ ਸਾਥੀ ਹੀ ਕਰਮੇ ਨੂੰ ਠੀਕ ਲੱਗੇ। ਉਹ ਪਹੁੰਚ ਗਿਆ ਸਵੇਰੇ ਹੀ ਰੋਂਗੇ ਦੇ ਚੁਬਾਰੇ ਵਿੱਚ। ਆ ਕਿਹੜਾ ਪੌੜੀਆਂ ਚੜ੍ਹਿਆ ਆਉਂਦਾ ਆ ਸਵਖਤੇ ਹੀ ਰੋਂਗੇ ਬਾਈ? ਮੋਹਣੇ ਨੇ ਰੋਂਗੇ ਨੂੰ ਪੁੱਛਣ ਲੱਗਿਆ। ਮੋਹਣਿਆ, ਪਾਣੀ ਦੇ ਛਿੱਟੇ ਮਾਰ ਮੂੰਹ ਉੱਤੇ ਓਏ, ਇਹ ਤਾਂ ਕਰਮਾ ਬਾਬਾ ਲੱਗਦਾ ਆ। ਹਾਂ ਬਾਬਾ, ਕਿਵੇਂ ਸਾਡੇ ਚੁਬਾਰੇ ਵਿੱਚ, ਉਹ ਵੀ ਸਵਖਤੇ ਸਵਖਤੇ? ਰੋਂਗਿਆ, ਕੰਮ ਸੀ ਯਾਰ ਤੇਰੇ ਤੱਕ। ਸਾਡੇ ਤੱਕ, ਉਹ ਵੀ ਕੰਮ? ਉਹ ਤਾਂ ਸਾਡੇ ਜੰਮਣ ਵਾਲਿਆਂ ਨੂੰ ਨਹੀਂ ਪਿਆ ਕਦੇ, ਹੱਸ ਕੇ ਜਵਾਬ ਦਿੰਦਾ ਹੈ। ਤੈਨੂੰ ਨਹੀਂ ਪਤਾ ਤੂੰ ਕਿੰਨੇ ਕੰਮ ਦੀ ਚੀਜ਼ ਆ ਰੋਂਗਿਆ? ਨਾਲੇ ਹੀਰੇ ਦੀ ਕਦਰ ਤਾਂ ਜੌਹਰੀ ਨੂੰ ਹੀ ਹੁੰਦੀ ਆ। ਅੱਛਾ ਬਾਬਾ, ਅਸੀਂ ਵੀ ਹੀਰੇ ਆਂ? ਆਹ ਤਾਂ ਹੁਣੇ ਹੀ ਪਤਾ ਚੱਲਿਆ। ਸਾਨੂੰ ਤਾਂ ਅੱਧਾ ਪਿੰਡ ਮੂੰਹ ਨਹੀਂ ਲਾਉਂਦਾ। ਮੂੰਹ ਤਾਂ ਨਹੀਂ ਲਾਉਂਦੇ, ਕਿਤੇ ਚੁੰਮ ਕੇ ਮਰ ਹੀ ਨਾ ਜਾਣ ਰੋਂਗੇ ਬਾਈ।
ਭੋਲਾ ਵੀ ਬੋਲ ਪੈਂਦਾ ਹੈ, ਅੱਛਾ ਭੋਲਿਆ, ਤੇਰਾ ਮਤਲਬ ਮੈਂ ਜ਼ਹਿਰੀਲਾ ਹੀਰਾ ਬਣ ਗਿਆ ਓਏ। ਤੁਸੀਂ ਬੋਲੀ ਹੀ ਜਾਵੋਗੇ ਜਾਂ ਮੇਰੀ ਵੀ ਕੋਈ ਗੱਲ ਸੁਣੋਗੇ? ਚੁੱਪ ਕਰੋ, ਚੁੱਪ ਕਰੋ। ਬੋਲੋ ਕਰਮੇ ਬਾਬਾ ਜੀ, ਤੁਸੀਂ ਇਸ ਵੀਰਵਾਰ ਮੇਰੀ ਜਗ੍ਹਾ ਉੱਤੇ ਚੇਲੇ ਬਣ ਕੇ ਆਉਣਾ ਹੈ। ਆ ਤਾਂ ਜਾਵਾਂਗੇ, ਪਰ। ਪਰ ਕੀ? ਬਾਬਾ, ਤੂੰ ਚਾਹੁੰਦਾ ਹੈ ਅਸੀਂ ਤੇਰੀ ਮਸ਼ਹੂਰੀ ਕਰੀਏ? ਬਿਲਕੁਲ ਇਹੀ ਚਾਹੁੰਦਾ ਹਾਂ। ਮਸ਼ਹੂਰੀ ਤਾਂ ਕਰ ਦੇਵਾਂਗੇ, ਪਰ ਤੈਨੂੰ ਸਾਨੂੰ ਖਰਚਾ ਪਾਣੀ ਦੇਣਾ ਪੈਣਾ ਆ। ਉਸਦੀ ਤੁਸੀਂ ਫਿਕਰ ਨਾ ਕਰੋ। ਲੈ ਆ ਕਿਵੇਂ ਫਿਕਰ ਨਾ ਕਰੀਏ? ਨਾਗਣੀ ਬਿਨਾਂ ਤਾਂ ਸਾਡੀ ਜਾਨ ਨਿਕਲ ਜਾਂਦੀ ਆ। ਹੋਰ ਤਾਂ ਹੋਰ, ਸਵੇਰ ਵਾਲਾ ਜ਼ਰੂਰੀ ਕੰਮ ਵੀ ਨਹੀਂ ਹੁੰਦਾ ਉਸ ਤੋਂ ਬਿਨਾਂ। ਵਿਚਕਾਰੋਂ ਮੋਹਨ ਬੋਲ ਪੈਂਦਾ, ਨਾਗਣੀ ਦਾ ਵੀ ਇੰਤਜ਼ਾਮ ਕਰ ਦੇਵਾਂਗਾ, ਬਸ ਤੁਸੀਂ ਪ੍ਰਚਾਰ ਕਰ ਦਿਓ ਸਾਰੇ ਪਿੰਡ ਵਿੱਚ ਮੇਰਾ। ਤੂੰ ਜਮਾਂ ਹੀ ਫਿਕਰ ਨਾ ਕਰ, ਵੀਰਵਾਰ ਆਉਣ ਦੇ ਤਾਂ ਆਪਣਾ ਪਿੰਡ ਤਾਂ ਕੀ, ਨਾਲ ਦੇ 10 ਪਿੰਡਾਂ ਦੇ ਜੇ ਲੋਕ ਨਾ ਆਏ ਤਾਂ ਆਖੀਂ। ਬਾਬਾ, ਠੀਕ ਆ, ਫਿਰ ਅੱਧਾ ਚੜਾਵਾ ਤੁਹਾਡਾ ਤੇ ਅੱਧਾ ਮੇਰਾ, ਖਿੱਚ ਲਵੋ ਤਿਆਰੀ। ਰੂੰਗਾ ਅਮਲੀ ਤੇ ਉਸਦੇ ਸਾਥੀ ਜਿੱਥੇ ਵੀ ਜਾਣ, ਕਰਮੇ ਬਾਬੇ ਦੇ ਹੀ ਗੁਣਗਾਨ ਕਰੀ ਜਾਣ। ਬਈ ਬੜੀ ਕਰਨੀ ਵਾਲਾ ਬਾਬਾ ਆ, ਦੁੱਖ ਤੋੜ ਦਿੰਦਾ ਆ ਲੋਕਾਂ ਦੇ। ਮੋਹਣਿਆ, ਆਪਣੇ ਪਿੰਡ ਦੇ ਭਾਗ ਹੀ ਜਾਗ ਪਏ ਜੋ ਰੱਬ ਵਰਗਾ ਬੰਦਾ ਚੌਂਕੀ ਲਗਾਉਂਦਾ ਆ। ਨਾ ਮੇਰੀ ਬਟਾਲੇ ਵਾਲੀ ਮਾਸੀ ਦਾ ਤਾਂ ਹਰ ਕੰਮ ਸਿਰੇ ਲਾ ਦਿੱਤਾ ਕਰਮੇ ਬਾਬੇ ਨੇ। ਭੋਲਾ ਝੂਠ ਹੀ ਬੋਲ ਦਿੰਦਾ ਹੈ। ਭੋਲਿਆ, ਲਾਲਚ ਵੀ ਤਾਂ ਨਹੀਂ ਕਰੀਦਾ। ਜੋ ਜੀ ਵਿੱਚ ਆਉਂਦਾ ਮੱਥਾ ਟੇਕ ਦਿਓ, ਜੇ ਨਹੀਂ ਵੀ ਟੇਕਣਾ ਤਾਂ ਵੀ ਕੋਈ ਗੱਲ ਨਹੀਂ। ਅੱਖਾਂ ਬੰਦ ਕਰ ਬਸ ਆਪਦੇ ਕੰਮ ਕਰੀ ਜਾਂਦਾ ਆ। ਸਹੀ ਆਖਿਆ ਰੁੰਗਿਆ ਬਈ, ਮੈਂ ਤਾਂ ਪੂਰੀ ਜ਼ਿੰਦਗੀ ਅਜਿਹਾ ਦੇਵਤਾ ਬੰਦਾ ਨਹੀਂ ਵੇਖਿਆ। ਮੈਨੂੰ ਲੱਗਦਾ ਰੱਬ ਵੀ ਕਰਮੇ ਬਾਬੇ ਦੇ ਹੱਥੋਂ ਲੋਕਾਂ ਦਾ ਭਲਾ ਹੀ ਕਰਵਾਉਣਾ ਚਾਹੁੰਦਾ ਸੀ, ਤਾਂ ਹੀ ਤਾਂ ਕੋਈ ਕੰਮ ਨਹੀਂ ਚੱਲਣ ਦਿੱਤਾ। ਜਮਾਂ ਹੀ ਸਹੀ ਆ ਬਾਈ, ਜਮਾਂ ਹੀ ਸਹੀ। ਅਗਲਿਆਂ ਦੇ ਟੋਲੇ ਨੇ ਕਰਮੇ ਦੇ ਗੁਣਗਾਨ ਕਰਕੇ ਕਰਕੇ ਕਾਫੀ ਲੋਕਾਂ ਨੂੰ ਆਪਣੇ ਵਿਚਾਰ ਬਦਲਣ ਲਈ ਮਜਬੂਰ ਕਰ ਦਿੱਤਾ। ਹੁਣ ਇੰਤਜ਼ਾਰ ਤਾਂ ਆਉਂਦੇ ਵੀਰਵਾਰ ਦਾ ਸੀ ਕਿ ਕੀ ਬਣਦਾ ਹੈ। ਕਰਮਾ ਸਵਖਤੇ ਹੀ ਥਾਂ ਉੱਤੇ ਪਹੁੰਚ ਗਿਆ ਤੇ ਲਾਈ ਚੌਂਕੀ। ਹੌਲੀ-ਹੌਲੀ ਲੋਕ ਵੀ ਜੁੜਨ ਲੱਗੇ। ਕੁਝ ਤਾਂ ਤਮਾਸ਼ਾ ਹੀ ਦੇਖਣ ਆਏ ਸਨ ਤੇ ਕੁਝ ਅਮਲੀਆਂ ਦੀਆਂ ਗੱਲਾਂ ਨੂੰ ਸੱਚ ਮੰਨ ਕੇ ਮੁਸ਼ਕਲਾਂ ਦੇ ਹੱਲ ਲੈਣ। ਕਰਮਾ ਵੀ ਚੋਰ ਨਜ਼ਰਾਂ ਨਾਲ ਸਭ ਨੂੰ ਦੇਖ ਰਿਹਾ ਸੀ। ਰਘੂ ਅਮਲੀ ਤੇ ਸਾਥੀਆਂ ਨੇ ਭੀੜ ਵਿੱਚੋਂ ਨਿਕਲ ਕੇ ਜਦ ਕਰਮੇ ਦੇ ਪੈਰੀਂ ਹੱਥ ਲਾਏ, ਕਰਮੇ ਬਾਬੇ ਦੀ ਜੈ, ਕਰਮੇ ਬਾਬੇ ਦੀ ਜੈ। ਭੋਲੇ ਦੇ ਜੈਕਾਰੇ ਲਾਉਣ ਦੀ ਦੇਰ ਹੀ ਸੀ ਕਿ ਸਾਰੇ ਪਾਸਿਆਂ ਤੋਂ ਹੀ ਇਹੀ ਆਵਾਜ਼ਾਂ ਆਉਣ ਲੱਗ ਪਈਆਂ, ਕਰਮੇ ਬਾਬੇ ਦੀ ਜੈ, ਕਰਮੇ ਬਾਬੇ ਦੀ ਜੈ ਜੈਕਾਰ ਹੋਣੀ ਸ਼ੁਰੂ ਹੋ ਗਈ। ਇਸ ਵਾਰ ਪਿਛਲੀ ਵਾਰ ਨਾਲੋਂ ਜ਼ਿਆਦਾ ਅਖਾੜਾ ਭਖਿਆ ਪਿਆ ਸੀ। ਦੇਖਾ ਦੇਖੀ ਲੋਕਾਂ ਨੇ ਮੱਥਾ ਟੇਕਣਾ ਵੀ ਸ਼ੁਰੂ ਕਰ ਦਿੱਤਾ। ਸ਼ਾਮ ਤੱਕ ਇੰਜ ਹੀ ਰੌਣਕ ਬਣੀ ਰਹੀ, ਪਰ ਕਿਸੇ ਨੇ ਵੀ ਕੁਝ ਪੁੱਛਿਆ ਨਹੀਂ ਬਾਬੇ ਤੋਂ। ਸ਼ਾਮ ਨੂੰ ਹੌਲੀ-ਹੌਲੀ ਲੋਕ ਘਰਾਂ ਨੂੰ ਵਾਪਸ ਜਾਣ ਲੱਗੇ। ਹੁਣ ਅਮਲੀ, ਮੰਡਲੀ ਤੇ ਕਰਮਾ ਹੀ ਰਹਿ ਗਏ ਸਨ। ਪੈਸੇ ਗਿਣੇ ਤਾਂ 500 ਤੇ 25 ਰੁਪਏ ਇਕੱਠੇ ਹੋ ਗਏ ਸਨ। ਚੱਲ ਬਾਬਾ, ਸਾਨੂੰ 250 ਰੁਪਏ ਹੀ ਫੜਾ, 20-25 ਦੀਆਂ ਤਾਂ ਤੂੰ ਧੂਫਾਂ ਵੀ ਸਾੜ ਲਈਆਂ ਹੋਣੀਆਂ। ਉਹ ਤਾਂ ਮੈਂ ਦਿੰਨਾ ਆ, ਅਗਲੇ ਵੀਰਵਾਰ ਦਾ ਕੀ ਸੋਚਿਆ?
ਅਗਲੇ ਵੀਰਵਾਰ ਇੱਥੇ ਕੁਲਚੇ ਛੋਲੇ ਵੀ ਵਿਕਣੇ ਹਨ ਤੇ ਗੰਨਿਆਂ ਦਾ ਜੂਸ ਵੀ। ਬਸ ਤੂੰ ਵੇਖੀ ਚੱਲ। ਮੋਹਨ ਨੇ ਕਰਮੇ ਨੂੰ ਆਖਿਆ। ਓਏ ਮੂਰਖੋ, ਮੈਂ ਉਹਨਾਂ ਤੋਂ ਕੀ ਲੈਣਾ ਆ? ਮੇਰੇ ਗ੍ਰਾਹਕਾਂ ਬਾਰੇ ਦੱਸੋ। ਬਾਬਾ, ਤੂੰ ਵੀ ਨਾ ਕਾਹਲਾ ਪੈ ਜਾਂਦਾ ਆ। ਉਹਨਾਂ ਨੂੰ ਆਉਂਦੇ ਵੇਖ ਲੋਕ ਪੁੱਛਣਗੇ ਬਈ ਕਿੱਧਰ, ਤਾਂ ਉਹ ਆਪਣੇ ਬਾਰੇ ਦੱਸਣਗੇ ਬਈ ਬਾਬੇ ਕਰਮੇ ਦੇ ਡੇਰੇ। ਨਾ ਹੋ ਗਈ ਨਾ ਮਸ਼ਹੂਰੀ? ਆਹ ਗੱਲ ਤਾਂ ਮੇਰੇ ਦਿਮਾਗ ਵਿੱਚ ਹੀ ਨਹੀਂ ਆਈ। ਬੱਲੇ ਤੁਹਾਡੇ ਸ਼ੇਰੋ। ਉਹ ਸਭ ਤਾਂ ਠੀਕ ਆ, ਪਰ ਸਾਡਾ ਹਿੱਸਾ ਯਾਦ ਰੱਖੀਂ ਬਾਬਾ। ਓਏ ਉਹ ਭੁੱਲ ਕੀ, ਮੈਂ ਆਪਣਾ ਕਾਰੋਬਾਰ ਫੇਲ ਥੋੜ੍ਹੀ ਕਰਨਾ ਹੈ ਕੋਈ। ਵੀਰਵਾਰ ਤਾਂ ਇੰਜ ਹੋ ਗਿਆ ਜਿਵੇਂ ਹਰ ਦੂਜਾ ਦਿਨ ਹੀ ਹੁੰਦਾ ਆ। ਕਰਮੇ ਦੀ ਥਾਂ ਉੱਤੇ ਦੂਰੋਂ ਦੂਰੋਂ ਲੋਕ ਆਉਣ ਲੱਗ ਪਏ ਤੇ ਕਮਾਈ ਵੀ ਬਹੁਤ ਹੋਣ ਲੱਗ ਪਈ। ਰਘੂ ਅਮਲੀ ਕਰਮੇ ਦਾ ਚੇਲਾ ਨੰਬਰ 1 ਬਣ ਗਿਆ। ਇੱਕ ਨੰਬਰ ਹੋਣ ਕਰਕੇ ਪਹਿਲਾ ਨੰਬਰ ਲੈਣ ਲਈ ਲੋਕ ਉਸ ਦੀਆਂ ਮਿੰਨਤਾਂ ਕਰਦੇ। ਪਿੰਡ ਦੇ ਵੀ ਕਾਫੀ ਲੋਕਾਂ ਨੇ ਵੀਰਵਾਰ ਨੂੰ ਪ੍ਰਸ਼ਾਦ, ਖਿਡੌਣਿਆਂ, ਚਾਹ ਸਮੋਸੇ, ਧੂਫਾਂ ਆਦਿ ਦੀਆਂ ਦੁਕਾਨਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ। ਕੰਮ ਚੱਲਣ ਕਰਕੇ ਹੁਣ ਤਾਂ ਪਿੰਡ ਦੇ ਲੋਕ ਵੀ ਕਰਮੇ ਬਾਬੇ ਦੇ ਗੁਣਗਾਨ ਕਰਦੇ ਨਹੀਂ ਥੱਕਦੇ ਸੀ। ਬੜਾ ਕਰਨੀ ਵਾਲਾ ਹੈ ਕਰਮਾ ਬਾਬਾ ਤੇ ਹੋਰ ਪਤਾ ਨਹੀਂ ਕੀ ਕੀ। ਕਰਮੇ ਬਾਬੇ ਨੇ ਵੱਡੀ ਕੋਠੀ ਪਾ ਲਈ ਸੀ ਤੇ ਪਹਿਰੇਦਾਰ ਵੀ ਰੱਖ ਲਏ ਸੀ। ਕਰਮੇ ਬਾਬੇ ਦਾ ਕੰਮ ਚੱਲਦਾ ਦੇਖ ਇੱਕ ਹੋਰ ਬੰਦਾ ਬਹੁਤ ਖੁਸ਼ ਸੀ। ਉਹ ਸੀ ਜ਼ਮੀਨ ਦੇ ਟੁਕੜੇ ਦਾ ਮਾਲਕ, ਪਿੰਡ ਦਾ ਸਰਪੰਚ। ਸਰਪੰਚ ਇੱਕ ਦਿਨ ਰਾਤ ਨੂੰ ਮੌਕਾ ਵੇਖ ਕਰਮੇ ਦੀ ਕੋਠੀ ਵਿੱਚ ਮਿਲਣ ਚਲਾ ਜਾਂਦਾ ਹੈ। ਆਓ ਬੱਚਾ, ਕਿਵੇਂ ਆਉਣਾ ਹੋਇਆ? ਨਾਲੇ ਮੈਂ ਵੀਰਵਾਰ ਤੋਂ ਬਿਨਾਂ ਕਿਸੇ ਹੋਰ ਦਿਨ ਨਹੀਂ ਦੱਸਦਾ। ਤੁਸੀਂ ਜੋ ਵੀ ਪੁੱਛਣਾ ਹੈ, ਵੀਰਵਾਰ ਨੂੰ ਮੇਰੀ ਥਾਂ ਉੱਤੇ ਆਉਣਾ। ਨਾ ਥਾਂ ਤੇਰੇ ਪਿਓ ਦੀ ਆ? ਮੈਂ ਪੁੱਛਣ ਨਹੀਂ, ਦੱਸਣ ਆਇਆ ਆ। ਉਹ ਮੇਰੀ ਜ਼ਮੀਨ ਆ ਤੇ ਮੈਂ ਉੱਥੇ ਕੱਲ੍ਹ ਨੂੰ ਹੀ ਪੱਠੇ ਬੀਜ ਦੇਣੇ ਹਨ। ਤੂੰ ਆਪਣਾ ਠਕਠਕਾ ਕਿਤੇ ਹੋਰ ਚਲਾ। ਸਰਪੰਚ ਗੁੱਸੇ ਵਿੱਚ ਬੋਲਿਆ। ਨਾ ਨਾ ਸਰਪੰਚ ਸਾਹਿਬ, ਤੁਸੀਂ ਇਹ ਕੀ ਕਹਿ ਰਹੇ ਹੋ? ਜੇ ਮੈਂ ਮੰਨਣਾ ਛੱਡ ਦਿੱਤਾ ਤਾਂ ਰੱਬ ਗੁੱਸੇ ਹੋ ਜਾਵੇਗਾ। ਹੁੰਦਾ ਹੈ ਤਾਂ ਹੋ ਜਾਵੇ, ਨਾਲੇ ਮੈਂ ਕਿਹਾ ਸੀ ਤੈਨੂੰ ਬਈ ਤੂੰ ਮੇਰੀ ਜ਼ਮੀਨ ਉੱਤੇ ਆ ਡਰਾਮਾ ਜਿਹਾ ਚਲਾ? ਮੇਰਾ ਕੰਮ ਸੀ ਦੱਸਣਾ, ਉਹ ਮੈਂ ਤੈਨੂੰ ਦੱਸ ਚੱਲਿਆ ਆਂ। ਸਰਪੰਚ ਸਾਹਿਬ, ਤੁਸੀਂ ਮੇਰੀ ਗੱਲ ਤਾਂ ਸੁਣੋ। ਚੱਲ ਬੋਲ, ਕੀ ਬੋਲਣਾ ਆ? ਤੁਸੀਂ ਮੈਨੂੰ ਉਹ ਟੁਕੜਾ ਠੇਕੇ ਉੱਤੇ ਹੀ ਦੇ ਦਿਓ। ਆਹ ਲਵੋ 10,000 ਰੁਪਏ। ਕਰਮਾ ਜੇਬ ਵਿੱਚੋਂ ਕੱਢ ਕੇ ਸਰਪੰਚ ਦੇ ਅੱਗੇ ਰੁਪਈਏ ਕਰ ਦਿੰਦਾ ਹੈ। ਓਏ ਬੱਲੇ ਓਏ ਤੇਰੇ ਬਾਬਾ, ਮੇਰੀ ਸੋਨਾ ਪੈਦਾ ਕਰਨ ਵਾਲੀ ਜ਼ਮੀਨ ਦੀ ਕੀਮਤ ਲਾਈ ਵੀ ਲਾਈ ਹੈ ਤਾਂ ਉਹ ਵੀ 10,000 ਸਾਲ ਦਾ ਬਸ। ਸਰਪੰਚ ਸਾਹਿਬ, 10,000 ਰੁਪਏ ਤਾਂ ਏਕੜ ਦਾ ਠੇਕਾ ਚੱਲਦਾ ਆ, ਮੈਂ ਤਾਂ ਛੋਟੇ ਜਿਹੇ ਟੁਕੜੇ ਦਾ ਦੇ ਰਿਹਾ ਆ। ਚੱਲ ਮੈਨੂੰ ਨਹੀਂ ਮਨਜ਼ੂਰ, ਹੁਣ ਦੱਸ। ਹੁਣ ਮੈਂ ਕੀ ਦੱਸਣਾ ਆ? ਜੋ ਦੱਸਣਾ ਤੁਸੀਂ ਆਪ ਹੀ ਦੱਸ ਦਿਓ। 30,000 ਰੁਪਏ ਸਾਲ ਦੇ ਲਈ, ਅਗਲੇ ਸਾਲ ਲਈ ਫੇਰ ਦੱਸਾਂਗਾ। ਬਾਹਲੇ ਜ਼ਿਆਦਾ ਨਹੀਂ ਮੰਗੀ ਜਾਂਦੇ? ਬਾਹਲਿਆਂ ਨੂੰ ਕੀ ਆ, ਤੂੰ ਕਿਹੜਾ ਕਹੀ ਮਾਰ ਕੇ ਕਮਾਉਣੇ ਹਨ? ਨਾਲੇ ਜਦੋਂ ਪਿੰਡ ਦਾ ਸਰਪੰਚ ਵੀ ਲੋਕਾਂ ਨਾਲ ਬੈਠ ਗਿਆ, ਸੰਗਤ ਵਿੱਚ ਮਸ਼ਹੂਰੀ ਵੀ ਦੋ ਗੁਣਾ ਹੋ ਜਾਣੀ ਆ। ਚਲੋ ਜਿਵੇਂ ਤੁਹਾਡੀ ਮਰਜ਼ੀ, ਮੈਂ ਗਰੀਬ ਕਰ ਵੀ ਕੀ ਸਕਦਾ ਆਂ। ਰੱਬ ਤੇਰੇ ਵਰਗਾ ਗਰੀਬ ਤਾਂ ਮੈਨੂੰ ਵੀ ਬਣਾ ਦੇਵੇ। ਚੰਗੇ ਚੰਗੇ ਲੋਕ ਲੱਤਾਂ ਘੁੱਟਦੇ ਨਹੀਂ ਥੱਕਦੇ, ਪਾਟਾਂ ਨੂੰ ਆਇਆ ਪਿਆ ਆਂ, ਅਜੇ ਗਰੀਬ ਹੀ ਆਂ।
ਸਰਪੰਚ ਰੁਪਈਏ ਲੈ ਕੇ ਚਲਾ ਜਾਂਦਾ ਹੈ। ਬਾਬੇ ਕਰਮੇ ਦੀ ਮਸ਼ਹੂਰੀ ਸੁਣ ਲੋਕ ਦੂਰੋਂ ਦੂਰੋਂ ਆਉਂਦੇ ਤੇ ਮੁਰਾਦਾਂ ਪੂਰੀਆਂ ਕਰਕੇ ਤੁਰੀ ਜਾਂਦੇ। ਕਰਮਾ ਚਲਾਕੀ ਨਾਲ ਹੀ ਪਹਿਲਾਂ ਉਹਨਾਂ ਦੀਆਂ ਮੁਸ਼ਕਲਾਂ ਬਾਰੇ ਜਾਣ ਲੈਂਦਾ ਤੇ ਫਿਰ ਹੱਲ ਦੇ ਜਾਂਦਾ। ਬਹੁਤ ਗਿਣਤੀ ਔਰਤਾਂ ਦੀ ਹੀ ਹੁੰਦੀ ਸੀ। ਇੱਕ ਵੀਰਵਾਰ ਹੋਰ ਘਟਨਾ ਘਟੀ। ਕੁਝ ਨਾਸਤਿਕ ਬੰਦਿਆਂ ਦਾ ਟੋਲਾ ਉਸ ਸਮੇਂ ਆਇਆ ਜਦੋਂ ਕਰਮਾ ਲੋਕਾਂ ਦੀਆਂ ਤਕਲੀਫਾਂ ਦਾ ਹੱਲ ਕਰਨ ਵਿੱਚ ਮਸਤ ਸੀ। ਉਹਨਾਂ ਨੇ ਆਉਂਦੇ ਸਾਰ ਹੀ ਪੁੱਛਿਆ, ਇੱਥੇ ਚਮਤਕਾਰੀ ਬਾਬਾ ਕਿਹੜਾ ਆ? ਕਰਮ ਸਿੰਘ ਉਹਨਾਂ ਦੀਆਂ ਗੱਲਾਂ ਤੋਂ ਹੀ ਸਮਝ ਗਿਆ ਕਿ ਇਹ ਬੰਦੇ ਕੁਝ ਗੜਬੜੀ ਜ਼ਰੂਰ ਕਰਨਗੇ। ਉਹਨਾਂ ਨੇ ਆਪਣੀ ਗੱਲ ਫੇਰ ਦੁਹਰਾਈ, ਇੱਥੇ ਚਮਤਕਾਰੀ ਬਾਬਾ ਕਿਹੜਾ ਆ? ਕਰਮ ਨੇ ਅਸਮਾਨ ਵੱਲ ਹੱਥ ਕਰਕੇ ਕਿਹਾ, ਉਹ ਨੀਲੀ ਛਤਰੀ ਵਾਲਾ ਹੀ ਆ, ਸਭ ਦਾ ਬਾਬਾ। ਜੇ ਉਹ ਬਾਬਾ ਹੈ ਤਾਂ ਤੂੰ ਆਪਣੇ ਆਪ ਨੂੰ ਚਮਤਕਾਰੀ ਕਿਉਂ ਕਹਿਣਾ ਆ? ਚੱਲ ਸਾਨੂੰ ਵੀ ਵਿਖਾ ਕੋਈ ਚਮਤਕਾਰ। ਮੈਂ ਕਦੋਂ ਕਹਿਣਾ ਆ, ਮੈਂ ਤਾਂ ਤੁਹਾਡੇ ਵਾਂਗ ਹੀ ਸਧਾਰਨ ਆਦਮੀ ਆ। ਰਹੀ ਗੱਲ ਚਮਤਕਾਰ ਦੀ, ਇਹਨਾਂ ਪ੍ਰੇਮੀਆਂ ਨੂੰ ਹੀ ਪੁੱਛੋ, ਇਹ ਮੈਨੂੰ ਕਿਉਂ ਮੇਰੇ ਉੱਤੇ ਵਿਸ਼ਵਾਸ ਕਰਦੇ ਹਨ। ਬੜੀ ਸ਼ਾਂਤੀ ਨਾਲ ਕਰਮੇ ਨੇ ਉਹਨਾਂ ਨੂੰ ਜਵਾਬ ਦਿੱਤਾ। ਇੱਕ ਬੰਦੇ ਨੇ ਨੇੜੇ ਬੈਠੀ ਇੱਕ ਬਜ਼ੁਰਗ ਬੀਬੀ ਨੂੰ ਪੁੱਛ ਲਿਆ, ਮਾਤਾ ਤੁਸੀਂ ਕਿੱਥੋਂ ਆਏ ਹੋ? ਮੈਂ ਪੁੱਤ ਪਠਾਨਕੋਟ ਤੋਂ ਆਈ ਹਾਂ। ਕਿਵੇਂ ਆਏ ਹੋ? ਕੋਈ ਫਾਇਦਾ ਹੋਇਆ? ਫਾਇਦਾ ਪੁੱਤ, ਮੈਨੂੰ ਤਾਂ ਬਚਾ ਲਿਆ ਬਾਬਾ ਜੀ ਨੇ, ਮੈਂ ਤਾਂ ਫਰਲਾਂਗ ਭਰ ਤੁਰ ਨਹੀਂ ਸਕਦੀ ਸੀ। ਬਾਬੇ ਨੇ ਕੋਈ ਦਵਾਈ ਦਿੱਤੀ ਆ? ਨਾ ਪੁੱਤ, ਇਕੱਲਾ ਅਸ਼ੀਰਵਾਦ ਹੀ ਦਿੱਤਾ ਆ। ਮੈਂ ਤੁਹਾਡਾ ਮਤਲਬ ਨਹੀਂ ਸਮਝਿਆ। ਮੈਂ ਪੁੱਤ ਅੱਡੇ ਤੋਂ ਤੁਰ ਕੇ ਇੱਥੇ ਆਉਂਦੀ ਹਾਂ ਤੇ ਸਾਰੇ ਥਾਂ ਦੀ ਸਫਾਈ ਆਪ ਕਰਦੀ ਹਾਂ। ਨਾ ਸਾਹ ਫੁੱਲਦਾ ਹੈ, ਨਾ ਗੋਡਿਆਂ ਵਿੱਚ ਦਰਦ ਹੁੰਦਾ ਹੈ। ਬਾਬਾ ਜੀ ਤਾਂ ਮੇਰੇ ਵਾਸਤੇ ਰੱਬ ਦਾ ਰੂਪ ਹਨ। ਉਹਨਾਂ ਨੇ ਕੋਈ ਹੋਰ ਲੋਕਾਂ ਨਾਲ ਸਵਾਲ ਜਵਾਬ ਕੀਤੇ, ਪਰ ਸਭ ਦਾ ਜਵਾਬ ਹੀ ਕਰਮੇ ਬਾਬੇ ਨੂੰ ਰੱਬ ਹੀ ਬਣਾ ਰਿਹਾ ਸੀ। ਉਹ ਵਾਪਸ ਚਲੇ ਜਾਂਦੇ ਹਨ। ਇਸ ਨਾਲ ਕਰਮੇ ਬਾਬੇ ਦੀ ਪ੍ਰਸਿੱਧੀ ਵਿੱਚ ਹੋਰ ਵੀ ਵਾਧਾ ਹੁੰਦਾ ਆ। ਸ਼ਾਮ ਨੂੰ ਸਾਰੀ ਸੰਗਤ ਦੇ ਜਾਣ ਬਾਅਦ ਰਘੂ ਅਮਲੀ ਕਰਮੇ ਕੋਲ ਆਉਂਦਾ ਹੈ। ਬਾਬਾ, ਮੇਰੀ ਤਾਂ ਜਾਨ ਹੀ ਨਿਕਲ ਗਈ ਸੀ। ਤੇਰੀ ਜਾਨ ਹੈ ਕਿ ਪਿੰਜਰੇ ਵਿੱਚ ਕੈਦ ਚਿੜੀ ਜਿਹੀ ਦਰਵਾਜ਼ਾ ਖੁੱਲਿਆ ਨਹੀਂ ਤੇ ਨਿਕਲ ਜਾਂਦੀ ਆ। ਗੱਲ ਦੱਸ ਕੀ ਆ? ਗੱਲ ਕੀ ਬਾਬਾ, ਜਦੋਂ ਉਹ ਅਣਜਾਣ ਬੰਦੇ ਅਚਾਨਕ ਆ ਕੇ ਸਵਾਲ ਜਵਾਬ ਕਰ ਰਹੇ ਸਨ ਉਦੋਂ ਬਈ ਅੱਜ ਤਾਂ ਫੜੇ ਹੀ ਜਾਵਾਂਗੇ। ਓ ਭੋਲਿਆ, ਉਹ ਵੀ ਤਾਂ ਆਪਣੇ ਹੀ ਸੱਦੇ ਬੰਦੇ ਸਨ, ਉਹ ਕਿਹੜਾ ਕੋਈ ਬੇਗਾਨੇ ਸਨ? ਆਪਣੇ ਬੰਦੇ? ਹਾਂ, ਆਪਣੇ ਹੀ ਬੰਦੇ ਸਨ। ਜੇ ਆਪਣੇ ਬੰਦੇ ਸੀ ਤਾਂ ਚੇਲੇ ਬਣ ਕੇ ਕਿਉਂ ਨਾ ਆਏ? ਕਮਲਿਆ, ਅਜਿਹੇ ਚਲਿੱਤਰ ਕਰਨੇ ਵੀ ਜ਼ਰੂਰੀ ਹਨ। ਇਸ ਤਰ੍ਹਾਂ ਲੋਕਾਂ ਦਾ ਵਿਸ਼ਵਾਸ ਹੋਰ ਵਧਦਾ ਹੈ। ਆਈ ਸਮਝ? ਬਾਬਾ, ਤੂੰ ਤਾਂ ਬਈ ਲੀਡਰਾਂ ਨੂੰ ਵੀ ਮਾਤ ਪਾਈ ਜਾਣਾ ਆ। ਮੈਂ ਤਾਂ ਬਸ ਐਵੇਂ ਹੀ ਸਮਝਦਾ ਸੀ ਤੈਨੂੰ। ਚੰਗਾ ਚੰਗਾ, ਹੁਣ ਚੁੱਪ ਕਰ, ਐਵੇਂ ਨਾ ਬੋਲੀ ਜਾ, ਕੰਧਾਂ ਦੇ ਵੀ ਕੰਨ ਹੁੰਦੇ ਆ। ਚੱਲ ਜੇ ਤੂੰ ਕਹਿਣਾ ਆ ਤਾਂ ਮੰਨ ਲੈਂਦਾ ਆ, ਪਰ ਕੰਨ ਦਿਸਦੇ ਤਾਂ ਨਹੀਂ। ਮਜ਼ਾਕੀਆ ਢੰਗ ਵਿੱਚ ਰਘੂ ਕਰਮੇ ਨੂੰ ਕਹਿੰਦਾ ਹੈ, ਦੱਸ ਤੈਨੂੰ ਕੀ ਚਾਹੀਦਾ ਆ? ਬਾਬਾ, ਹਿੱਸਾ ਹੀ ਲੈਣਾ ਸੀ ਬਸ।
ਹਿੱਸੇ ਬਾਰੇ ਵੀ ਤੇਰੇ ਨਾਲ ਗੱਲ ਕਰਨੀ ਹੀ ਸੀ। ਹਾਂ ਬਾਬਾ, ਦੱਸ। ਹੁਣ ਤੈਨੂੰ ਪੈਸੇ ਘੱਟ ਮਿਲਿਆ ਕਰਨਗੇ। ਕਿਉਂ ਬਾਬਾ, ਸੰਗਤ ਤਾਂ ਵਧ ਰਹੀ ਆ ਤੇ ਮੈਨੂੰ ਪੈਸੇ ਘੱਟ ਕਿਉਂ? ਸਰਪੰਚ ਵੀ ਪੈਲੀ ਦਾ ਠੇਕਾ ਲੈਣ ਲੱਗ ਗਏ ਹਨ ਤੇ ਉਹ ਵੀ 5 ਗੁਣਾ। ਤੇਰੀ ਓਏ, ਸੱਚੀ ਬਾਬਾ? ਹੋਰ ਮੈਂ ਕੀ ਝੂਠ ਬੋਲਦਾ ਆਂ? ਨਾਲੇ ਤੂੰ ਆਹ ਗੱਲ ਬਾਹਰ ਨਾ ਕਿਸੇ ਕੋਲ ਕਰੀਂ। ਮੈਂ ਤਾਂ ਕੀ ਲੈਣਾ ਆ, ਪਰ ਸਰਪੰਚ ਪਤੰਦਰ ਨਿਕਲੇ ਬੜੇ ਤੇਜ਼, ਜਮਾਂ ਹੀ ਤਪੇ ਹੋਏ ਲੋਹੇ ਉੱਤੇ ਸੱਟ ਮਾਰੀ ਆ। ਅਮਲੀਆ, ਤੂੰ ਮੇਰੇ ਵੱਲ ਆ ਕਿ ਉਹਨਾਂ ਵੱਲ? ਵੱਲ ਤਾਂ ਮੈਂ ਤੇਰੇ ਹੀ ਆ, ਪਰ ਸਰਪੰਚਾਂ ਦੀ ਤਾਰੀਫ਼ ਕਰਨੀ ਬਣਦੀ ਆ, ਜਿਹੜੇ 7 ਮਹੀਨੇ ਜਮਾਂ ਹੀ ਸੁੱਤੇ ਰਹੇ, ਜਦੋਂ ਫਸਲ ਤਿਆਰ ਹੋ ਗਈ ਤੇ ਲੈਣ ਆ ਗਏ ਹਿੱਸਾ। ਬਾਬਾ, ਉਹਨਾਂ ਦੀ ਤਾਂ ਮੰਨਣੀ ਹੀ ਪੈਣੀ ਆ, ਨਹੀਂ ਸੁਭਾਅ ਦੇ ਵੀ ਜਿੱਦੀ ਹਨ, ਜੇ ਉਲਝ ਗਏ ਤਾਂ ਜ਼ਮੀਨ ਛੁਡਾ ਕੇ ਹੀ ਸਾਹ ਲੈਣਗੇ। ਤਾਈਓ ਤਾਂ ਮੈਂ ਮੰਨ ਗਿਆ ਪੈਸੇ ਦੇਣ ਨੂੰ। ਚੱਲ ਤੂੰ ਕੱਲ੍ਹ ਸਵੇਰੇ ਆ ਜਾਵੀਂ ਕੋਠੀ, ਫਿਰ ਕਰਦਾ ਹਾਂ ਤੇਰਾ ਹਿਸਾਬ। ਬਾਬਾ, ਹਿਸਾਬ ਤਾਂ ਕੱਲ੍ਹ ਕਰ ਲਵਾਂਗੇ, ਪਰ ਅੱਜ ਮੂੰਹ ਜੂਠਾ ਕਰਨ ਨੂੰ ਤਾਂ ਕੁਛ ਦੇ ਜਾ। ਕਰਮ ਸਿੰਘ ਆਪਣੀ ਕੋਠੀ ਚਲਾ ਜਾਂਦਾ ਹੈ ਤੇ ਅਮਲੀ ਆਪਣੇ ਚੁਬਾਰੇ। ਕਰਮ ਸਿੰਘ ਦੀ ਜਿਵੇਂ ਜਿਵੇਂ ਪ੍ਰਸਿੱਧੀ ਵਧ ਰਹੀ ਸੀ, ਉਵੇਂ ਹੀ ਉਸ ਦੀ ਜਾਣ ਪਹਿਚਾਣ ਵੀ ਵਧ ਰਹੀ ਸੀ। ਹੁਣ ਤਾਂ ਕੀ ਨੇਤਾ ਕੀ ਅਭਿਨੇਤਾ ਸਾਰੇ ਹੀ ਆਉਣ ਲੱਗ ਪਏ ਸਨ ਉਸ ਦੇ ਡੇਰੇ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ, ਜਿਵੇਂ ਜਿਵੇਂ ਬੰਦਾ ਮਸ਼ਹੂਰ ਹੋ ਜਾਂਦਾ ਹੈ, ਦੁਸ਼ਮਣਾਂ ਦੀ ਕੋਈ ਕਮੀ ਨਹੀਂ ਹੁੰਦੀ ਤੇ ਜ਼ਿਆਦਾਤਰ ਆਪਣੇ ਹੀ ਦੁਸ਼ਮਣੀ ਕੱਢਣ ਲੱਗ ਜਾਂਦੇ ਹਨ। ਬਿਲਕੁਲ ਹੀ ਇਸੇ ਤਰ੍ਹਾਂ ਹੀ ਕਰਮ ਸਿੰਘ ਨਾਲ ਵੀ ਹੋਇਆ। ਕਰਮ ਦਾ ਇੱਕ ਪੁਰਾਣਾ ਮਿੱਤਰ ਰੂਪ ਸਿੰਘ ਸੀ। ਉਹ ਵੀ ਕਰਮ ਸਿੰਘ ਦੀ ਪ੍ਰਸਿੱਧੀ ਨੂੰ ਵੇਖ ਬਹੁਤ ਸੜਦਾ ਸੀ। ਇੱਕ ਦਿਨ ਜਦੋਂ ਸੰਗਤ ਲੱਗੀ ਹੋਈ ਸੀ ਤਾਂ ਉਹ ਦਾਰੂ ਪੀ ਕੇ ਉੱਥੇ ਆ ਗਿਆ ਤੇ ਲੱਗ ਪਿਆ ਗਾਲਾਂ ਕੱਢਣ। ਤੁਹਾਡਾ ਬਾਬਾ ਗੰਦਾ ਚੋਰ ਲੋਕਾਂ ਨੂੰ ਲੁੱਟੀ ਜਾਂਦਾ। ਜੇਕਰ ਐਡਾ ਹੀ ਮਹਾਨ ਰੱਬ ਹੈ ਤਾਂ ਕੋਈ ਕਾਰੋਬਾਰ ਕਿਉਂ ਨਹੀਂ ਕਰ ਲੈਂਦਾ? ਮੁਫਤ ਦੀਆਂ ਰੋਟੀਆਂ ਜੋ ਖਾਣ ਲੱਗ ਗਿਆ ਹੈ। ਉਹੋ ਜਿਹੇ ਹੀ ਗੰਦੇ ਲੋਕ ਜੋ ਇੱਥੇ ਆਉਂਦੇ ਹਨ। ਉਹ ਜੋ ਕੁਝ ਵੀ ਮੂੰਹ ਵਿੱਚ ਆ ਰਿਹਾ ਸੀ, ਬੋਲੀ ਜਾ ਰਿਹਾ ਸੀ। ਪੰਡਾਲ ਵਿੱਚ ਇੱਕ ਬੀਬੀ ਕਰਮੇ ਬਾਬੇ ਕੋਲ ਗਈ ਤੇ ਆਖਣ ਲੱਗੀ, ਵੇਖ ਤਾਂ ਸਹੀ ਬਾਬਾ ਜੀ, ਉਹ ਸ਼ਰਾਬੀ ਤੁਹਾਨੂੰ ਕਿਵੇਂ ਗਾਲਾਂ ਕੱਢੀ ਜਾ ਰਿਹਾ ਆ, ਤੁਸੀਂ ਅੱਗੋਂ ਉਸ ਨੂੰ ਕੁਝ ਵੀ ਨਹੀਂ ਆਖ ਰਹੇ। ਬੀਬੀ, ਉਹ ਮੈਨੂੰ ਨਹੀਂ, ਰੱਬ ਨੂੰ ਗਾਲਾਂ ਕੱਢ ਰਿਹਾ ਆ। ਜਦੋਂ ਮੈਨੂੰ ਕੁਝ ਆਖ ਹੀ ਨਹੀਂ ਰਿਹਾ ਤਾਂ ਆਪਾਂ ਕੀ ਲੈਣਾ ਆ? ਬਾਕੀ ਆਪੇ ਰੱਬ ਹੀ ਦੇਖ ਲਵੇਗਾ ਇਸ ਪਾਪੀ ਨੂੰ। ਕਰਮ ਸਿੰਘ ਨੂੰ ਅੰਦਰੋਂ ਤਾਂ ਗੁੱਸਾ ਬਹੁਤ ਆ ਰਿਹਾ ਸੀ, ਪਰ ਸੰਗਤ ਬੈਠੀ ਹੋਣ ਕਰਕੇ ਉਹ ਚੁੱਪਚਾਪ ਬੈਠਾ ਰਿਹਾ। ਰੂਪ ਸਿੰਘ ਨੇ ਨਸ਼ੇ ਵਿੱਚ ਬੋਲਦੇ ਬੋਲਦੇ ਸਰਪੰਚ ਨੂੰ ਵੀ ਗਾਲਾਂ ਕੱਢ ਦਿੱਤੀਆਂ। ਰੱਬ ਦੀ ਕਰਨੀ ਇਹੋ ਜਿਹੀ ਹੋਈ ਕਿ ਸਰਪੰਚ ਦਾ ਮੁੰਡਾ ਦੂਜੇ ਪਾਸੇ ਖੇਤਾਂ ਵਿੱਚ ਗੇੜਾ ਮਾਰਨ ਆਇਆ ਸੀ। ਕਿਸੇ ਨੇ ਉਸ ਨੂੰ ਜਾ ਕੇ ਦੱਸ ਦਿੱਤਾ ਕਿ ਰੂਪਾ ਦਾਰੂ ਪੀਤੀ ਤੁਹਾਨੂੰ ਗਾਲਾਂ ਕੱਢੀ ਜਾ ਰਿਹਾ ਆ। ਰੂਪਾ ਸਾਨੂੰ ਕਿਉਂ ਗਾਲਾਂ ਕੱਢੀ ਜਾਂਦਾ ਆ? ਪਤਾ ਨਹੀਂ। ਗਿੰਦੇ ਬਾਈ, ਉਹ ਕਰਮੇ ਬਾਬੇ ਦੇ ਡੇਰੇ ਦੇ ਬਾਹਰ ਖੜ੍ਹਾ ਆ ਤੇ ਵੱਡੇ ਤਾਏ ਦਾ ਨਾਂ ਲੈ ਕੇ ਗਾਲਾਂ ਕੱਢੀ ਜਾਂਦਾ ਆ। ਤੂੰ ਧਿਆਨ ਨਾਲ ਸੁਣਿਆ, ਰੂਪਾ ਬਾਪੂ ਦਾ ਨਾਂ ਲੈ ਕੇ ਗਾਲਾਂ ਕੱਢੀ ਜਾਂਦਾ ਆ? ਹਾਂ ਬਈ, ਬਿਲਕੁਲ। ਗਿੰਦੇ ਨੇ ਅਗਲੀ ਗੱਲ ਨਾ ਸੁਣੀ ਤੇ ਭੱਜ ਕੇ ਕਰਮੇ ਦੇ ਡੇਰੇ ਦੇ ਬਾਹਰ ਆ ਗਿਆ। ਰੂਪਿਆ, ਤੂੰ ਸਾਨੂੰ ਗਾਲਾਂ ਕੱਢੀ ਜਾਨਾ? ਨਾ ਮੈਂ ਡਰਦਾ ਆਂ, ਕੱਢੀਆਂ ਹਨ। ਤੁਹਾਡੇ ਬਾਪੂ ਨੇ ਆ ਕੇ ਕਰਮੇ ਨਾਲ ਮਿਲ ਕੇ ਇੱਥੇ ਗੰਦ ਜੋ ਪਾਇਆ ਹੋਇਆ ਆ।
ਲੈ ਫੇਰ, ਜੇ ਬੰਦੇ ਦਾ ਪੁੱਤ ਹੈ ਨਾ ਤਾਂ ਕੱਢ ਗਾਲ ਮੇਰੇ ਸਾਹਮਣੇ। ਰੂਪੇ ਨੇ ਨਸ਼ੇ ਦੀ ਲੋਰ ਵਿੱਚ ਹੀ ਗਾਲ ਕੱਢ ਦਿੱਤੀ। ਮੈਂ ਕੋਈ ਡਰਦਾ ਹਾਂ ਤੁਹਾਡੇ ਕੋਲੋਂ? ਰੂਪੇ ਦੀ ਗਾਲ ਕੱਢਣ ਦੀ ਹੀ ਦੇਰ ਸੀ ਕਿ ਸਰਪੰਚਾਂ ਦੇ ਗਿੰਦੇ ਨੇ ਪਾ ਲਿਆ ਲੰਮਾ ਤੇ ਲੱਗ ਗਿਆ ਕੁੱਟਣ। ਮਾਰ-ਮਾਰ ਚਪੇੜਾਂ ਮੂੰਹ ਦਾ ਰੰਗ ਬਦਲ ਦਿੱਤਾ। ਹੁਣ ਦੱਸ, ਕੱਢੇਂਗਾ ਗਾਲਾਂ? ਹਾਂ, ਕੱਢਾਂਗਾ। ਗਿੰਦੇ ਨੇ ਰੂਪੇ ਨੂੰ ਗਲਮੇ ਤੋਂ ਫੜ ਕੇ ਖਿੱਚਿਆ ਹੀ ਸੀ ਕਿ ਉਸ ਦਾ ਕੁੜਤਾ ਵੀ ਲੀਰੋ ਲੀਰ ਹੋ ਗਿਆ। ਥੋੜ੍ਹੇ ਹੀ ਸਮੇਂ ਵਿੱਚ ਰੂਪੇ ਦੀ ਦਾਰੂ ਲਹਿ ਗਈ। ਮਾਫ਼ ਕਰ ਦੇ ਗਿੰਦੇ ਵੇ, ਮਾਫ਼ ਕਰ ਦੇ, ਲੱਗ ਗਿਆ ਮਿੰਨਤਾਂ ਕਰਨ। ਨਹੀਂ, ਤੂੰ ਕੱਢ ਮੇਰੇ ਬਾਪੂ ਨੂੰ ਗਾਲਾਂ। ਨਹੀਂ ਬਾਈ, ਤੇਰੇ ਬਾਪੂ ਤੇ ਮੇਰੇ ਬਾਪੂ ਵਿੱਚ ਕੋਈ ਫਰਕ ਥੋੜ੍ਹਾ ਆ। ਉਹ ਤਾਂ ਦਾਰੂ ਦੇ ਨਸ਼ੇ ਵਿੱਚ ਗਲਤੀ ਹੋ ਗਈ। ਮਾਫ਼ ਕਰ ਦੇ, ਬਸ ਇੱਕ ਵਾਰੀ ਮਾਫ਼ ਕਰ ਦੇ। ਰੂਪਾ ਮਾਫ਼ੀਆਂ ਮੰਗਦਾ ਗਿੰਦੇ ਦੇ ਅੱਗੇ ਅੱਗੇ ਭੱਜ ਪਿਆ। ਇਹ ਸਾਰਾ ਕੁਝ ਡੇਰੇ ਵਿੱਚ ਬੈਠੀਆਂ ਸੰਗਤਾਂ ਵੀ ਦੇਖ ਰਹੀਆਂ ਸਨ। ਕਰਮ ਸਿੰਘ ਅੰਦਰੋਂ ਪੂਰਾ ਖੁਸ਼ ਸੀ ਕਿ ਕੀਤਾ ਵੀ ਕੁਝ ਨਹੀਂ ਤੇ ਹੋ ਵੀ ਗਿਆ ਸਾਰਾ ਕੁਝ। ਚੰਗਾ ਸਬਕ ਮਿਲਿਆ ਸੀ ਰੂਪੇ ਨੂੰ। ਵਾਹ ਬਾਬਾ ਜੀ, ਤੁਸੀਂ ਤਾਂ ਬੈਠੇ ਬੈਠੇ ਹੀ ਕਮਾਲ ਕਰ ਦਿੱਤਾ, ਪਾਪੀ ਨੂੰ ਸਜ਼ਾ ਵੀ ਮਿਲ ਗਈ। ਉਹ ਬੀਬੀ ਕਰਮੇ ਕੋਲ ਫੇਰ ਆ ਗਈ। ਮਾਤਾ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਨਹੀਂ, ਰੱਬ ਨੂੰ ਗਾਲਾਂ ਕੱਢ ਰਿਹਾ ਹੈ। ਫਿਰ ਰੱਬ ਨੇ ਕਿਸੇ ਨਾ ਕਿਸੇ ਰੂਪ ਵਿੱਚ ਆਉਣਾ ਤਾਂ ਹੀ ਸੀ ਇਸ ਨੂੰ ਪਾਪੀ ਨੂੰ ਸਜ਼ਾ ਦੇਣ ਲਈ। ਕਰਮੇ ਬਾਬੇ ਦੀ ਜੈ, ਕਰਮੇ ਬਾਬੇ ਦੀ ਜੈ, ਸਾਰੇ ਹੀ ਪਾਸਿਓਂ ਆਵਾਜ਼ਾਂ ਆਉਣ ਲੱਗ ਪਈਆਂ। ਕਰਮਾ ਹੁਣ ਆਪਣੇ ਆਪ ਨੂੰ ਸੱਚ ਵਿੱਚ ਹੀ ਰੱਬ ਸਮਝਣ ਲੱਗ ਜਾਂਦਾ ਹੈ। ਕਰਮਾ ਆਪਣੇ ਆਰਾਮ ਨਾਲ ਕਮਰੇ ਵਿੱਚ ਬੈਠਾ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖ ਗੱਲਾਂ ਕਰਦਾ ਹੈ। ਵਾਹ ਤੇਰੇ ਕਰਮਿਆ, ਕਦੇ ਸੋਚਿਆ ਸੀ ਬਈ ਤੂੰ ਰੱਬ ਬਣ ਜਾਵੇਂਗਾ, ਰੱਬ? ਅੱਜ ਜਿਨ੍ਹਾਂ ਨੂੰ ਲੋਕ ਮਿਲਣ ਨੂੰ ਤਰਸਦੇ ਹਨ, ਉਹ ਤੇਰੀ ਚੌਖਟ ਉੱਤੇ ਮੱਥੇ ਟੇਕਦੇ ਹਨ ਤੇ ਬਾਬਾ ਜੀ ਕਹਿੰਦੇ ਥੱਕਦੇ ਨਹੀਂ। ਹੈ ਨਾ ਕਮਾਲ? ਅੱਜ ਕਰਮਾ ਕੁਝ ਜ਼ਿਆਦਾ ਹੀ ਖੁਸ਼ ਸੀ। ਉਸਨੇ ਬਾਰੀ ਖੋਲ੍ਹੀ ਤੇ ਦਾਰੂ ਦੀ ਬੋਤਲ ਮੇਜ਼ ਉੱਤੇ ਟਿਕਾ ਦਿੱਤੀ। ਪਰ ਫਿਰ ਪਤਾ ਨਹੀਂ ਮਨ ਵਿੱਚ ਕੀ ਆਉਂਦੀ ਹੈ ਤੇ ਬੰਦ ਬੋਤਲ ਚੁੱਕ ਕੇ ਅਲਮਾਰੀ ਵਿੱਚ ਹੀ ਰੱਖ ਦਿੰਦਾ ਹੈ। ਕਰਮਿਆ, ਹੁਣ ਕਦੋਂ ਤੱਕ ਇਕੱਲਾ ਹੀ ਤੜਫਦਾ ਰਹੇਂਗਾ? ਆ ਧਨ ਦੌਲਤ ਕੋਠੀ ਕਿਸ ਕੰਮ ਦੀ ਜੇ ਕੋਈ ਸੰਭਾਲਣ ਵਾਲੇ ਹੀ ਨਹੀਂ ਤਾਂ? ਬਾਹਰੋਂ ਨੌਕਰ ਆਉਂਦਾ ਹੈ। ਬਾਬਾ ਜੀ, ਖਾਣਾ ਲਿਆਵਾਂ ਜੀ? ਨਹੀਂ ਬਹਾਦਰ, ਤੂੰ ਖਾ ਲੈ, ਮੈਂ ਨਹੀਂ ਖਾਣਾ। ਤਬੀਅਤ ਠੀਕ ਆ ਬਾਬਾ ਜੀ? ਬਿਲਕੁਲ ਬਿਲਕੁਲ, ਚੰਗਾ ਭਲਾ ਆ। ਕਰਮਾ ਹੁਣ ਪਹਿਲਾਂ ਵਾਲਾ ਕਰਮਾ ਨਹੀਂ ਲੱਗ ਰਿਹਾ ਸੀ। ਸੋਚਦੇ ਹਾਂ ਕਦੋਂ ਉਸ ਦੀ ਕੁਰਸੀ ਉੱਤੇ ਬੈਠੇ। ਧੰਨਵਾਦ ਜੀ। ਅਗਲਾ ਭਾਗ ਕੱਲ੍ਹ ਸ਼ਾਮ 5 ਵਜੇ ਆਵੇਗਾ ਜੀ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।